ਤੁਹਾਡੀ ਜ਼ਿੰਦਗੀ ਦਾ ਬੈਸਟ ਮੈਚ ਕਿਹੜਾ ਹੈ ਜਿਹੜਾ ਤੁਹਾਨੂੰ ਭੁੱਲਦਾ ਨਹੀਂ ਕਦੇ?
ਉਹ ਚਾਈਨਾ ਵਾਲਾ ਜੀ। ਮੈਂ ਨਾ ਕਿਆ ਗੇਮ ਹੋਈ, ਜ਼ਬਰਦਸਤ ਬਹੁਤ। ਉਹਦੇ ਵਿੱਚ ਜਿਹੜੇ ਉਹਨਾਂ ਦੀ ਟੀਮ 'ਚ ਖੇਡਣ ਵਾਲੇ ਘੱਟੋ ਘੱਟ 8-9 ਪਲੇਅਰ ਪ੍ਰੋਫੈਸ਼ਨਲ ਸੀਗੇ ਔਰ ਅਸੀਂ ਆਮ ਇੱਥੋਂ ਆਮ ਪਿੰਡਾਂ ਵਾਲੇ ਜਮਾਂ ਗਏ ਦੇਸੀ। ਸਾਡੀ ਉੱਥੇ ਮਹੀਨਾ ਸਵਾ ਮਹੀਨਾ ਪ੍ਰੈਕਟਿਸ ਹੋਈ, ਦਿੱਲੀ ਕੈਂਪ ਲੱਗਦੇ ਹੁੰਦੇ ਸੀ IG stadium ਦੇ ਵਿੱਚ, ਤੇ ਉੱਥੋਂ ਅਸੀਂ ਉਹਨਾਂ ਨੂੰ ਹਰਾ ਕੇ ਜੀ ਬੜਾ ਸਵਾਦ ਆਇਆ ਵੀ ਯਾਰ ਅਸੀਂ ਵੀ ਕੁਝ ਕਰ ਸਕਦੇ ਹਾਂ।
ਕੋਈ ਫਰਕ ਆਇਆ ਵਾਪਸ ਆ ਕੇ? ਚੀਜ਼ਾਂ ਤਬਦੀਲ ਹੋਈਆਂ ਕਿ ਐਡੀ ਟੀਮ ਹਰਾਇਤੀ ਉਸ ਤੋਂ ਬਾਅਦ?
ਨਹੀਂ ਮੱਕੜ ਸਾਹਿਬ, ਕੋਈ ਸਾਡੀ ਫੈਡਰੇਸ਼ਨ ਨੇ ਸਾਨੂੰ ਨਹੀਂ ਪੁੱਛਿਆ ਜੀ ਕੋਈ ਅਸੀਂ ਕੀ ਕਰਕੇ ਆਏ ਕੀ ਨਹੀਂ, ਉਹਨਾਂ ਨੂੰ ਕੋਈ ਮਤਲਬ
ਸਪਾਂਸਰਸ ਮਿਲਦੇ ਤੁਹਾਡੀ ਟੀਮ ਨੂੰ, ਵੱਡੇ ਸਪਾਂਸਰਸ?
ਨਹੀਂ ਜੀ, ਕੋਈ ਸਪਾਂਸਰ ਨਹੀਂ ਹੈ।
ਇੰਡੀਅਨ ਬਾਸਕਟਬਾਲ ਟੀਮ ਦਾ ਟਾਈਟਲ ਸਪਾਂਸਰ ਕੌਣ ਹੈ?
ਇਸ ਟਾਈਮ ਜੀ ਰੌਕਸ ਕਰਕੇ ਕੋਈ ਕੰਪਨੀ ਹੈ, ਰੌਕਸ। ਉਹ ਸ਼ਾਇਦ ਤੁਸੀਂ ਨਾਮ ਹੀ ਨਹੀਂ ਸੁਣਿਆ ਹੋਣਾ, ਅੱਜ ਪਹਿਲੀ ਵਾਰ ਸੁਣਿਆ ਹੋਣਾ।
ਤਾਂ ਜਿਵੇਂ ਰਿਲਾਇੰਸ ਹੈ ਜਾਂ ਪੈਪਸੀ ਹੈ ਜਾਂ ਕ੍ਰਿਕਟ ਟੀਮ ਨੂੰ ਇੰਨੇ ਇੰਨੇ ਵੱਡੇ ਸਪਾਂਸਰਸ ਮਿਲ ਰਹੇ ਹੈ, ਜਾਂ ਹਾਕੀ ਕੋਲੇ ਵੀ ਹੁਣ ਸਪਾਂਸਰਸ ਆ ਗਏ, ਮੇਰੇ ਖਿਆਲ ਓਡੀਸ਼ਾ ਸਟੇਟ ਉਹਨਾਂ ਨੂੰ ਸਪਾਂਸਰ ਕਰ ਰਹੀ ਹੈ, ਤਾਂ ਬਾਸਕਟਬਾਲ ਟੀਮ ਕੋਲੇ ਕੋਈ ਵੱਡਾ ਸਪਾਂਸਰ ਨਹੀਂ ਹੈ ਜਿਹੜਾ ਕਰੋੜਾਂ ਰੁਪਈਆ ਦੇ ਸਕੇ?
ਜੀ ਨੋ ਜੀ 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 ਨਹੀਂ ਸਰ, ਨਹੀਂ ਮੱਕੜ ਨਹੀਂ ਜੀ, ਕੋਈ ਨਹੀਂ ਹੈ।